وصغيرنا وكبيرنا وذكرنا وأنثانا. اللهم من أحييته منا خلق، ومن شر غاسق إذا وقب، ومن شر النفاثات في العقد، ومن شر حاسد إذا حسد. بسم الله الرحمن الرحيم. قل أعوذ برب الناس، ملك الناس، إله الناس، من شر الوسواس الخناس، الذي يوسوس في صدور الناس، من الجنة والناس. بسم الله الرحمن الرحيم. الحمد لله رب العالمين، الرحمن الرحيم، مالك أنعمت عليهم غير المغضوب عليهم ولا الضالين.
ਲੰਘ ਜਾ, ਲੰਘ ਜਾ।
آمين. بسم الله الرحمن الرحيم. ألف لام ميم. ذلك الكتاب لا ريب فيه هدى للمتقين الذين يؤمنون بالغيب ويقيمون الصلاة ومما رزقناهم ينفقون. والذين يؤمنون بما أنزل إليك وما أنزل من قبلك وبالآخرة هم يوقنون. أولئك على هدى من ربهم وأولئك هم المفلحون. إن الذين كفروا سواء عليهم أأنذرتهم أم لم تنذرهم لا يؤمنون. ختم الله على قلوبهم وعلى سمعهم وعلى أبصارهم غشاوة ولهم عذاب عظيم.
ਫੋਟੋ ਦੀ ਕਵਰਿੰਗ ਕਰ ਲਈ।
ما كان محمد أبا أحد من رجالكم ولكن رسول الله وخاتم النبيين، وكان الله بكل شيء عليما.
ਫੋਟੋ ਕੱਢ ਲਾ। ਫੋਟੋ ਇਕੱਠੇ ਕਢਾ ਕੇ ਬਾਹਰ ਕਰ ਲਾਂਗੇ ਨਾ। ਹਾਂ, ਉਹ ਤਾਂ ਲਾਵਾਂਗੇ।
إن الله وملائكته يصلون على النبي يا أيها الذين آمنوا صلوا عليه وسلموا تسليما. اللهم صل على سيدنا وسندنا وشفيعنا مولانا محمد وسلم. الصلاة والسلام عليك يا رسول الله يا حبيب الله صلى الله عليه وسلم. الفاتحة على النبي صلى الله عليه وسلم. ربنا آتنا في الدنيا حسنة وفي الآخرة حسنة وقنا عذاب النار. رب اغفر لي ولوالدي ولمن دخل بيتي وللمؤمنين ويوم يقوم الحساب. لا إله إلا أنت سبحانك إني كنت من الظالمين. لا إله إلا أنت سبحانك إني كنت من الظالمين. يا رب العرش العظيم، يا رب العرش العظيم، يا حي يا قيوم، يا حي يا قيوم، برحمتك أستغيث، برحمتك أستغيث.
ਸੱਚੇ ਪਾਤਸ਼ਾਹ ਜੀ, ਆਪ ਜੀਆਂ ਦੇ ਚਰਨ ਕਮਲਾਂ ਪਾਸ ਅਰਦਾਸ, ਬੇਨਤੀ, ਬੰਦਨਾ, ਪ੍ਰਾਰਥਨਾ। ਦਾਤਾ ਪਾਤਸ਼ਾਹ ਜੀਓ, ਜੋ ਆਪ ਜੀ ਦੀ ਮਾਤ ਲੋਕ ਵਿੱਚ ਭੇਜੇ ਮਹਿਮੂਦ ਵਾਰਸੀ ਜੀ ਪਾਤਸ਼ਾਹ ਜੀ ਪਿਛਲੇ ਦਿਨੀ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ, ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਦਾਤਾ ਪਾਤਸ਼ਾਹ ਜੀ, ਤਿਨਾਂ ਦੀ ਆਤਮਿਕ ਸੁਖ ਸ਼ਾਂਤੀ ਵਾਸਤੇ ਜੋ ਰਹੇ ਆਤਮਾ ਕਿਰਪਾ ਕਰਨੀ ਦਾਤਾ ਜੀ, ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਆਵਾਗਮਨ ਦੇ ਚੱਕਰਾਂ ਤੋਂ ਬਚਾਉਣਾ, ਮਾਤ ਲੋਕ ਵਿੱਚ ਚੱਲਿਆ ਜਾਣੇ ਅਣਜਾਣੇ ਵਿੱਚ ਹੋਈਆਂ ਭੁੱਲਾਂ ਬਖਸ਼ ਲੈਣੀਆਂ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣੀ, ਭਾਣਾ ਮੰਨਣ ਦਾ ਬਲ ਬਖਸ਼ਣਾ। ਦਾਤਾ ਪਾਤਸ਼ਾਹ ਜੀ ਕਿਰਪਾ ਕਰੋ ਗਰੀਬ ਨਵਾਜ। ਪਰਿਵਾਰ ਵੱਲੋਂ ਬੇਅੰਤ ਹੀ ਮਾਇਆ ਅਰਦਾਸ ਭੇਟ ਹੋਈ, ਜਿਨ੍ਹਾਂ ਖਜ਼ਾਨੇ ਚ ਮਾਇਆ ਆਈ ਸੇ ਖਜ਼ਾਨੇ ਭਰਪੂਰ ਕਰਨੇ, ਦਇਆ ਕਰੋ ਦਾਤਾ ਜੀ। ਆਪਣੇ ਇਲਾਹੀ ਹੁਕਮਾਂ ਦੀ ਬਖਸ਼ਿਸ਼ ਕਰੋ ਜੀ। ਆਈ ਸੰਗਤ ਨੂੰ ਪਿਆਰ ਬਖਸ਼ਣਾ। ਪਰਿਵਾਰ ਵੱਲੋਂ ਆਪ ਜੀ ਨੂੰ ਸੁੰਦਰ ਪੋਸ਼ਾਕੀ ਅੰਗੀਕਾਰ ਕੀਤਿਆਂ ਦਾਤਾ ਜੀ ਆਪਣੇ ਬੱਚਿਆਂ ਦੇ ਲੋਕ ਪਰਲੋਕ ਵਿੱਚ ਪਰਦੇ ਕੱਜਣੇ, ਆਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ। ਸੇ ਪਿਆਰੇ ਮੇਲ ਜਿਨ੍ਹਾਂ ਮੇਲਿਆਂ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਦੇ ਬਹੁਤ ਹੀ ਹਰਦਿਲ ਅਜੀਜ਼ ਮਹਿਮੂਦ ਕਿਸ਼ੋਰ ਵਾਰਸੀ ਜੀ, ਜੋ ਕੁਝ ਰੋਜ਼ ਪਹਿਲਾਂ ਸਾਨੂੰ ਸੰ- ਸਰੀਰਕ ਤੌਰ ਤੇ ਵਿਛੋੜਾ ਦੇ ਗਏ ਸਨ, ਉਹਨਾਂ ਦੀ ਜੋ ਅੰਤਮ ਰਸਮਾਂ ਦੇ ਲਈ ਗੁਰਦੁਆਰਾ ਸਾਹਿਬ ਵਿੱਚ ਸਮਾਗਮ ਕਰਵਾਇਆ ਗਿਆ। ਮਹਾ ਮਹਿਮੂਦ ਕਿਸ਼ੋਰ ਵਾਰਸੀ ਜੀ ਇੱਕ ਬਹੁਤ ਹੀ ਮਿਹਨਤੀ, ਲਿਆਕਤ ਵਾਲੇ ਤੇ ਨੇਕ ਦਿਲ ਰੂਹ ਇਨਸਾਨ ਸਨ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕਾਫੀ ਮਿਹਨਤ ਕੀਤੀ, ਕਿਉਂਕਿ ਬਜ਼ੁਰਗਾਂ ਦਾ ਸਾਇਆ ਸਿਰ ਤੋਂ ਛੇਤੀ ਉੱਠ ਗਿਆ ਸੀ। ਉਸ ਤੋਂ ਬਾਅਦ ਇਹਨਾਂ ਨੇ ਹੀ ਆਪਣੀ ਸਾਰੀ ਕਬੀਲਦਾਰੀ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਈਆਂ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਸਿੰਗਿੰਗ ਲਾਈਨ ਦੇ ਵਿੱਚ ਕਾਫੀ ਨਾਮਣਾ ਖੱਟਿਆ ਤੇ ਸਾਡੇ ਨਗਰ ਨੂੰ ਵੀ ਬਹੁਤ ਸਾਰਾ ਮਾਣ ਸਤਿਕਾਰ ਦਿਵਾਇਆ।
ਉਹ ਇੱਕ ਸਮਾਜ ਦੇ ਵਿੱਚ ਚੰਗੇ ਸਮਾਜਿਕ ਪਰਸਨ ਹੋਣ ਦੀ ਜ਼ਿੰਮੇਵਾਰੀ ਬਹੁਤ ਹੀ ਵਧੀਆ ਤਰ੍ਹਾਂ ਦੀ ਨਿਭਾ ਕੇ ਗਏ ਆ, ਕਿਉਂਕਿ ਉਹਨਾਂ ਦਾ ਇਕੱਲਾ ਆਪਣੇ ਭਾਈਚਾਰਕ ਜਾਂ ਆਪਣੇ ਧਰਮ ਪ੍ਰਤੀ ਪ੍ਰੇਮ ਨਹੀਂ ਸੀ, ਉਹਨਾਂ ਦਾ ਸਾਰੇ ਪਿੰਡ ਦੇ ਵਿੱਚ ਸਹਿਚਾਰ ਸੀ, ਸਾਰੇ ਧਰਮਾਂ ਦੇ ਵਿੱਚ ਸਤਿਕਾਰ ਸੀ। ਅੱਜ ਅਸੀਂ ਦੇਖਿਆ ਹੈ, ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਪਹਿਲੀ ਮਿਸਾਲ ਇੱਕ ਪੈਦਾ ਹੋਈ ਹੈ ਭਾਈਚਾਰਕ ਸਾਂਝ ਦੀ, ਕਿ ਮੁਸਲਿਮ ਭਾਈਚਾਰੇ ਦੇ ਅੰਤਿਮ ਅਰਦਾਸ ਦਾ ਜਿਹੜਾ ਪ੍ਰੋਗਰਾਮ ਸੀਗਾ, ਉਹ ਗੁਰਦੁਆਰਾ ਸਾਹਿਬ ਦੇ ਛੋਟੇ ਹਾਲ ਦੇ ਵਿੱਚ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਨਿਮਿਤ ਗੁਰਦੁਆਰਾ ਸਾਹਿਬ ਦੇ ਮੇਨ ਹਾਲ ਦੇ ਵਿੱਚ ਗੁਰੂ ਦੀ ਹਜ਼ੂਰੀ ਦੇ ਵਿੱਚ ਅੰਤਿਮ ਅਰਦਾਸ ਹੋਈ ਹੈ। ਸੋ ਇਹ ਇੱਕ ਬਹੁਤ ਹੀ ਵਧੀਆ ਸਮਾਜ ਨੂੰ ਸੇਧ ਦੇਣ ਵਾਲਾ ਜਿਹੜਾ ਸਮਾਗਮ ਹੋ ਨਿਬੜਿਆ, ਕਿਉਂਕਿ ਅੱਜ ਕੱਲ੍ਹ ਕੱਟੜਵਾਦ ਬਹੁਤ ਜ਼ਿਆਦਾ ਵੱਧ ਗਿਆ ਹੈ। ਹਰ ਜਗ੍ਹਾ ਆਪਣੇ ਧਰਮ ਨੂੰ ਹੀ ਪ੍ਰਾਇਓਰਟੀ ਦਿੱਤੀ ਜਾਂਦੀ ਹੈ, ਪਰ ਸਾਡੇ ਨਗਰ ਨੇ, ਸਾਡੇ ਗੁਰਦੁਆਰਾ ਸਾਹਿਬ ਦੀ ਸਮੁੱਚੀ ਕਮੇਟੀ ਨੇ ਜਦੋਂ ਸਾਨੂੰ ਪਰਿਵਾਰ ਵੱਲੋਂ ਸੁਨੇਹਾ ਮਿਲਿਆ ਵੀ ਅਸੀਂ ਸਮਾਗਮ ਗੁਰਦੁਆਰਾ ਸਾਹਿਬ ਵਿੱਚ ਕਰਨਾ ਚਾਹੁੰਦੇ ਹਾਂ, ਸਾਰੀ ਕਮੇਟੀ ਨੇ ਇਕਸੁਰ ਹੋ ਕੇ ਇਹ ਪ੍ਰਬੰਧ ਕਰਨ ਦੀ ਇਹਨਾਂ ਨੂੰ ਆਗਿਆ ਦਿੱਤੀ ਆ ਤੇ ਆਪ ਅਸੀਂ ਨਾਲ ਹੋ ਕੇ ਜਿੰਨਾ ਸਹਿਯੋਗ ਕਰ ਸਕਦੇ ਸੀ ਉਹ ਕੀਤਾ, ਕਿਉਂਕਿ ਜੇ ਪਰਿਵਾਰ ਨੇ ਸਾਡੇ ਨਾਲ ਹਮੇਸ਼ਾ ਪਿਆਰ ਬਣਾ ਕੇ ਰੱਖਿਆ ਤਾਂ ਸਾਡਾ ਵੀ ਸਿੱਖ ਧਰਮ ਦਾ ਵੀ ਫਰਜ਼ ਬਣਦਾ ਸੀ। ਗੁਰੂ ਨਾਨਕ ਸਾਹਿਬ ਦੀ ਇੱਕ ਬਹੁਤ ਸੋਹਣੀ ਫਿਲਾਸਫੀ ਹੈ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਅੱਜ ਉਸ ਬਾਣੀ ਦੇ ਉੱਪਰ ਅਸੀਂ ਪਹਿਰਾ ਦਿੱਤਾ ਹੈ ਤੇ ਇਹਨਾਂ ਨੂੰ, ਕਿਉਂਕਿ ਗੁਰੂ ਸਾਹਿਬ ਨੇ ਇੱਕ ਸਿੱਖਿਆ ਦਿੱਤੀ ਹੋਈ ਆ ਵੀ ਹਰ ਮਜ਼ਲੂਮ ਦੀ ਰਾਖੀ ਕਰਨੀ ਆ ਜਾਂ ਮਜ਼ਲੂਮ ਦੀ ਮਦਦ ਕਰਨੀ ਆ। ਸੋ ਇਹਨਾਂ ਦੇ ਲਈ ਸਾਡੇ ਨਗਰ ਦੇ ਵਿੱਚ ਕੋਈ ਵੀ ਦਰਗਾਹ ਨਹੀਂ ਆ ਜਿੱਥੇ ਆਪਣਾ ਧਾਰਮਿਕ ਰੀਤੀ ਰਿਵਾਜ ਕਰ ਸਕਣ। ਇਹਨਾਂ ਨੂੰ ਲੋੜ ਮਹਿਸੂਸ ਹੋਈ ਹੈ ਤੇ ਸਾਡਾ ਫਰਜ਼ ਬਣਦਾ ਸੀ ਅਸੀਂ ਇਸ ਕੰਮ ਦੇ ਵਿੱਚ ਇਹਨਾਂ ਦਾ ਸਹਿਯੋਗ ਕਰੀਏ। ਅਸੀਂ ਜਿੰਨੇ ਜੋਗੇ ਵੀ ਸੀ ਇਹਨਾਂ ਦਾ ਸਹਿਯੋਗ ਕੀਤਾ। ਬਾਕੀ ਮਹਿਮੂਦ ਕੌਰ ਸ਼ੋਰ ਵਾਰਸੀ ਜੀ ਹਰ ਸੰਗਰਾਂਦ ਨੂੰ ਜਾਂ ਹਰ ਗੁਰੂ ਘਰ ਦੇ ਸਮਾਗਮ ਦੇ ਵਿੱਚ ਹਮੇਸ਼ਾ ਸ਼ਾਮਲ ਹੁੰਦੇ ਸੀ ਤੇ ਬਾਣੀ ਸੁਣਨਾ ਜਾਂ ਬਾਣੀ ਨੂੰ ਸਮਝਣਾ ਉਹਨਾਂ ਨੂੰ ਬਹੁਤ ਵਧੀਆ ਤਰ੍ਹਾਂ ਆਉਂਦਾ ਸੀ। ਇੱਕ ਨੇਕਦਿਲ ਇਨਸਾਨ ਦਾ ਸਮਾਜ ਵਿੱਚੋਂ ਚਲੇ ਜਾਣਾ ਸਾਡੇ ਨਗਰ ਪਿੰਡ ਢੰਡਾਰੀ ਕਲਾਂ ਲਈ ਬਹੁਤ ਹੀ ਵੱਡਾ ਘਾਟਾ ਮਹਿਸੂਸ ਹੋ ਰਿਹਾ ਹੈ। ਸੋ ਇਸ ਮੌਕੇ ਅਸੀਂ ਸਾਰੀਆਂ ਸੰਗਤਾਂ ਦਾ, ਰਿਸ਼ਤੇਦਾਰਾਂ ਦਾ, ਆਇਆਂ ਹੋਇਆਂ ਦਾ ਵੱਡਾ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਢੰਡਾਰੀ ਕਲਾਂ ਵੱਲੋਂ ਸਾਰਿਆਂ ਨੂੰ ਧੰਨਵਾਦ ਕਰਦੇ ਹਾਂ ਤੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਗੇ ਜੀ ਕਿਸ਼ੋਰ ਵਾਰਸੀ ਜੀ, ਉਹਨਾਂ ਦਾ ਬਹੁਤ ਹੀ ਵਧੀਆ ਸੁਭਾਅ ਸੀਗਾ ਅਤੇ ਉਹਨਾਂ ਦੇ ਵਿੱਚ ਜਿਹੜੀ ਬਿਲਕੁਲ ਨੇਚਰ ਜਿਹੜੀ ਗੱਲ ਸੀਗੀ, ਉਹ ਇੱਦਾਂ ਸੀਗੀ ਵੀ ਉਹ ਬੱਚਿਆਂ ਦੇ ਨਾਲ ਬੱਚੇ ਤਰ੍ਹਾਂ ਟਰੀਟ ਕਰਦੇ ਸੀ ਅਤੇ ਵੱਡਿਆਂ ਨਾਲ ਵੱਡੇ ਤਰ੍ਹਾਂ। ਹਮੇਸ਼ਾ ਹੀ ਉਹਨਾਂ ਨੇ ਹੱਸਣ ਤੁਸਣ ਅਤੇ ਇੱਕ ਦੂਜੇ ਨੂੰ ਖੁਸ਼ੀ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਹੈ ਅਤੇ ਉਹ ਹਮੇਸ਼ਾ ਹੀ ਹਰ ਇੱਕ ਬੰਦੇ ਨਾਲ ਬੜੇ ਹੀ ਚੰਗੇ ਤਰੀਕੇ ਨਾਲ ਪੇਸ਼ ਆਉਂਦੇ ਸੀ। ਅਤੇ ਜਿਵੇਂ ਮੈਂ ਉਹਨਾਂ ਨੂੰ ਕਾਫੀ ਸਾਲਾਂ ਤੋਂ ਜਾਣਦਾ ਸੀ ਅਤੇ ਸਾਡੇ ਬਾਕੀ ਵੀ ਪੁਰਾਣੇ ਰਿਸ਼ਤੇਦਾਰ ਸੀਗੇ, ਉਹ ਵੀ ਜਾਣਦੇ ਸੀ। ਕਦੇ ਵੀ ਅੱਜ ਤੱਕ ਉਹਨਾਂ ਨੇ ਕਿਸੇ ਨਾਲ ਮਿਸਬਿਹੇਵੀਅਰ ਨਹੀਂ ਕੀਤਾ ਆਪਣੀ ਲਾਈਫ ਦੇ ਵਿੱਚ। ਬਹੁਤ ਹੀ ਜ਼ਿਆਦਾ ਵਧੀਆ ਸੁਭਾਅ ਸੀਗਾ ਜੀ ਉਹਨਾਂ ਦਾ, ਬਹੁਤ ਹੀ ਵਧੀਆ।
ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ। ਗੁਰੂ ਸਾਹਿਬ ਫਰਮਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਅਭਾਗਾ ਦਿਨ ਆ ਇਹ। ਸਾਡੇ ਬੜੇ ਹੀ ਪਿਆਰੇ ਮੇਰੇ ਮਾਮਾ ਜੀ ਵੀ ਸੀ ਔਰ ਸਾਡੇ ਗੁਰਭਾਈ ਵੀ ਸੀ, ਕਿਉਂਕਿ ਅਸੀਂ ਇੱਕ ਉਸਤਾਦ ਤੋਂ ਸਿੱਖਿਆ ਲਈ ਆ ਸੰਗੀਤ ਦੀ, ਮਹਿਮੂਦ ਵਾਰਸੀ ਜੀ। ਔਰ ਅਸੀਂ ਇੱਕ ਪੀਰ ਦੇ ਚੇਲੇ ਵੀ ਹਾਂ। ਕਹਿਣ ਦਾ ਮਤਲਬ ਕਿ ਇੱਥੇ ਦੁਨੀਆ ਦੇ ਉੱਤੇ ਹੈ ਕੁਛ ਨਹੀਂ ਹੈਗਾ, ਮਿੰਟਾਂ ਸਕਿੰਟਾਂ ਦੇ ਵਿੱਚ ਇਨਸਾਨ ਚਲੇ ਜਾਂਦਾ, ਪਰ ਜਿਹੜੇ ਸਾਡੇ ਬੈਰ ਵਿਰੋਧ ਨੇ ਉਹ ਸਾਡੇ ਬਹੁਤ ਵਧੀਆ ਨੇ। ਔਰ ਮੈਂ ਇੱਕ ਚੀਜ਼ ਕਹਿਣੀ ਚਾਹੂੰਗਾ ਵੀ ਜਿਹੜੀ ਮੌਤ ਇਹਨਾਂ ਨੂੰ ਆਈ ਆ ਇੱਕ ਸਕਿੰਟ ਦੇ ਵਿੱਚ, ਕਿ ਇੱਕ ਗੱਲੋਂ ਤਾਂ ਜਿਹੜਾ ਅੱਜ ਦਾ ਜ਼ਮਾਨਾ ਹੈਗਾ ਹੱਡ ਰਗੜਨ ਵਾਲਾ ਕੰਮ, ਸਿਆਣੇ ਬਹੁਤ ਬੈਠੇ ਨੇ। ਮੇਰੇ ਬਜ਼ੁਰਗ ਨੂੰ ਦੋ ਸਾਲ ਹੋ ਗਏ ਪੈਰਾਲਾਈਜ਼ ਦਾ ਅਟੈਕ ਹੋਏ, ਮੰਜੇ ਤੇ ਹੀ ਬੈਠੇ ਨੇ, ਡੈਪਰ ਲੱਗਦਾ। ਇੱਕ ਇਹੋ ਜਿਹੀ ਮੌਤ ਆ ਜਾਣੀ ਆ। ਮੈਂ ਚਾਹੁੰਦਾ ਵੀ ਜੇ ਇਨਸਾਨ ਨੇ ਜਿਹੜੀ ਦੁਨੀਆ ਦੇ ਉੱਤੇ ਜਾਨਦਾਰ ਚੀਜ਼ ਬਣੀ ਆ, ਉਹਨੇ ਇੱਕ ਦਿਨ ਜਾਣਾ ਹੀ ਜਾਣਾ। ਜੇ ਇਹੋ ਜਿਹੀ ਮੌਤ ਆਉਂਦੀ ਆ ਤਾਂ ਇਨਸਾਨ ਨੂੰ ਵਧੀਆ, ਜੇ ਹੱਡ ਗੋਡੇ ਰਗੜਾ ਕੇ ਜਾਣਾ ਉਹ ਕੋਈ ਬਾਹਲਾ ਵਧੀਆ ਗੱਲ ਨਹੀਂ। ਪਰ ਸਾਨੂੰ ਮਹਿਮੂਦ ਵਾਰਸੀ ਜੀ ਦਾ ਇਸ ਉਮਰ ਦੇ ਵਿੱਚ ਜਾਣਾ ਘਾਟਾ ਉਹ ਕਦੇ ਪੂਰਾ ਨਹੀਂ ਹੋ ਸਕਦਾ। ਔਰ ਨਗਰ ਢੰਡਾਰੀ ਦਾ, ਪ੍ਰਬੰਧਕ ਕਮੇਟੀ ਦਾ, ਗੁਰਦੁਆਰਾ ਸਹਿਬਾਨ ਕਮੇਟੀ ਦਾ ਅਸੀਂ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਐਡੀ ਸਾਨੂੰ ਕਾਬਲ ਸਮਝਿਆ ਇੱਕ ਮੁਹੰਮਦਨ ਲੋਕਾਂ ਨੂੰ, ਮੁਹੰਮਦਨ ਭਰਾਵਾਂ ਨੂੰ, ਕਿ ਉਹਨਾਂ ਨੇ ਗੁਰਦੁਆਰਾ ਸਾਹਿਬ ਵਿੱਚ ਕੁਰਾਨੇ ਪਾਕ ਪੜ੍ਹਨ ਦੀ, ਤਿਲਾਵਤ ਕਰਨ ਦੀ ਔਰ ਦੁਆ ਕਰਨ ਦੀ ਉਹਦੇ ਹੱਕ ਦੇ ਵਿੱਚ ਸਾਨੂੰ ਇਜਾਜ਼ਤ ਦਿੱਤੀ ਆ। ਅਸੀਂ ਗੁਰਦੁਆਰਾ ਸਾਹਿਬ ਦੇ ਕਮੇਟੀ ਮੈਂਬਰਾਂ ਦਾ ਔਰ ਨਗਰ ਦਾ ਪੂਰੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਔਰ ਉਹਦਾ ਮਹਿਮੂਦ ਵਾਰਸੀ ਜੀ ਦਾ ਸਾਨੂੰ ਨਹੀਂ, ਪੂਰੇ ਨਗਰ ਨੂੰ, ਪੂਰੀ ਇੰਡਸਟਰੀ ਨੂੰ, ਜਿਹੜੀ ਕਲਾਕਾਰਾਂ ਦੀ ਇੰਡਸਟਰੀ ਆ, ਉਹਨਾਂ ਨੂੰ ਕਦੇ ਨਾ ਹੋਣ ਪੂਰਾ ਹੋਣ ਵਾਲਾ ਘਾਟਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।